ਬੰਦਾ ਬੰਦੇ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਨੂੰ ਹਾਸਲ ਕਰਨ ਵਾਸਤੇ ਬੰਦਾ ਪਰਮਾਤਮਾ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਦੀ ਬਲੀ ਦਿੰਦਾ ਹੈ। ਅਤੇ ਇਹ ਪ੍ਰੈਕਟੀਕਲ ਐਗਜਾਮਪਲ ਆਪਾਂ ਦੇਖਦੇ ਹਾਂ ਵੀ ਹੁਣ ਕਿਵੇਂ ਇਹ ਗੱਲ ਕਿਵੇਂ ਮੈਚ ਕਰਦੀ ਹੈ। ਇਹ ਗੱਲ ਮੈਚ ਇਸ ਤਰ੍ਹਾਂ ਕਰਦੀ ਹੈ, ਹੁਣ ਬੰਦੇ ਨੇ ਕਿਹੜੀ ਚੀਜ਼ ਬਣਾਈ? ਬੰਦੇ ਨੇ ਬਣਾਇਆ ਪੈਸਾ, ਬੰਦੇ ਨੇ ਬਣਾਈਆਂ ਗੱਡੀਆਂ, ਬੰਦੇ ਨੇ ਬਣਾਇਆ ਬਹੁਤ ਕੁਛ ਬਣਾਇਆ, ਬੰਦੇ ਨੇ ਬਹੁਤ ਖੋਜਾਂ ਕੀਤੀਆਂ ਬੰਦੇ ਨੇ, ਠੀਕ ਹੈ, ਬਣਾਈਆਂ। ਪਰਮਾਤਮਾ ਦੀ ਕੁਦਰਤ ਦੀ ਦੇਣ ਕੀ ਹੈ? ਆਪਣਾ ਸਰੀਰ, ਆਪਣਾ ਦਿਮਾਗ। ਆਪਾਂ ਨੂੰ ਆਹ ਸਾਰੇ ਦਰੱਖਤ, ਆਪਣੀ ਐਡੀ ਧਰਤੀ, ਅਸਮਾਨ, ਜ਼ਮੀਨ, ਪਾਣੀ, ਧੁੱਪ, ਹਵਾ, ਜਿੰਨੇ ਵੀ ਪੰਜ ਤੱਤਵ ਹੈ, ਇਹ ਸਾਰੀਆਂ ਚੀਜ਼ਾਂ ਕੁਦਰਤ ਦੇ ਫਲ, ਪੌਦੇ ਆ, ਸਾਰੇ ਪੰਛੀ, ਇਹ ਸਾਰੀਆਂ ਕੁਦਰਤ ਦੀਆਂ ਚੀਜ਼ਾਂ। ਬੰਦੇ ਨੇ ਸੋਚਿਆ ਘਰ ਬਣਾਉਣਾ, ਘਰ ਵੀ ਬਣਾਉਂਦਾ ਬੰਦਾ ਕਿਸੇ ਥਾਂ ਦੇ ਉੱਤੋਂ ਕੋਈ ਦਰੱਖਤ ਪੱਟਦਾ, ਕੋਈ ਸੌ ਇੱਕ ਦਰੱਖਤ ਪੱਟਣ ਦੇ ਨਾਲ ਤੁਹਾਨੂੰ ਪਤਾ ਕਿੰਨੀਆਂ ਮੌਤਾਂ ਹੋ ਜਾਂਦੀਆਂ? ਜਦੋਂ ਕੋਈ ਇੱਕ ਜਨਮ ਬੱਚਾ ਜਨਮ ਲੈਂਦਾ, ਉਸ ਦੇ ਜਨਮ ਲੈਣ ਤੋਂ ਕਹਿ ਲਓ ਵੀ ਜਨਮ ਲੈਣ ਵਕਤ ਵੇਲੇ ਕਿੰਨੇ ਲੱਖਾਂ ਜਾਨਵਰਾਂ ਦੀ ਮੌਤ ਹੋ ਜਾਂਦੀ ਹੈ, ਕਿੰਨੇ ਲੱਖਾਂ ਦਰੱਖਤ ਵੱਢੇ ਜਾਂਦੇ ਆ, ਕਿੰਨੇ ਲੱਖਾਂ ਛੋਟੇ ਛੋਟੇ ਜੀਵ ਕਰੋੜਾਂ ਦੀ ਗਿਣਤੀ ਦੇ ਵਿੱਚ ਨਸ਼ਟ ਹੋ ਜਾਂਦੇ ਆ। ਆਹ ਜਿਹੜੇ ਤੁਸੀਂ ਮੋਬਾਇਲ 'ਤੇ ਵੀਡੀਓ ਦੇਖ ਰਹੇ ਹੋ, ਜਿੱਦਾਂ ਇਹ ਮੋਬਾਇਲ ਬਣਿਆ ਸੀ ਉੱਦਾਂ ਪਤਾ ਕਿੰਨੇ ਲੱਖਾਂ ਹਜ਼ਾਰਾਂ ਜੀਵ ਮਾਰੇ ਗਏ। ਬੰਦਾ ਹੁਣ ਕਿਹੜੀ ਚੀਜ਼ ਦੇ ਪਿੱਛੇ ਕਹਿ ਲਓ ਵੀ ਬੰਦਾ ਭੱਜ ਰਿਹਾ ਅਤੇ ਕਿਹੜੀ ਚੀਜ਼ ਨੂੰ ਬੰਦਾ ਹਾਸਲ ਕਰਨ ਦੇ ਪਿੱਛੇ ਭੱਜ ਰਿਹਾ ਅਤੇ ਉਸ ਚੀਜ਼ ਨੂੰ ਹਾਸਲ ਕਰਨ ਦੇ ਵਾਸਤੇ ਬਲੀ ਦੇ ਰਿਹਾ ਪਰਮਾਤਮਾ ਦੀ ਬਣਾਈ ਹੋਈ ਚੀਜ਼ ਦੀ। ਕਿਵੇਂ ਆਪਾਂ ਉਦਾਹਰਨ ਦੇ ਰਾਹੀਂ ਸਮਝਦੇ ਹਾਂ, ਕਿਸੇ ਬੰਦੇ ਦਾ ਗੋਲ ਬਣਾ ਲਿਆ ਵੀ ਉਹਨੇ ਸੌ ਕਰੋੜ ਕਮਾਉਣਾ, ਚਲੋ ਬਾਹਲਾ ਵੱਡਾ ਨਹੀਂ ਅਤੇ ਬਾਹਲਾ ਛੋਟਾ ਵੀ ਨਹੀਂ, ਸੌ ਕਰੋੜ ਦਾ ਟਾਰਗੇਟ ਰੱਖ ਲਿਆ ਉਹਨੇ ਵੀ ਸੌ ਕਰੋੜ ਕਮਾਉਣਾ ਮੈਂ ਅਗਲੇ ਦਸ ਸਾਲਾਂ 'ਚ। ਮੰਨ ਲਓ ਉਹਨੇ ਸੌ ਕਰੋੜ ਦਾ ਟਾਰਗੇਟ ਰੱਖਿਆ, ਸੌ ਸੌ ਕਰੋੜ ਦੇ ਵਾਸਤੇ ਉਹਨੇ ਕੋਈ ਮੰਨ ਲਓ ਪਲੈਨ ਤਿਆਰ ਕੀਤਾ ਵੀ ਮੈਂ ਇੱਥੇ ਆ ਫੈਕਟਰੀ ਲਾਉਣੀ ਆ ਜਾਂ ਇੱਥੇ ਮੈਂ ਆਹ ਦੁਕਾਨ ਪਾਉਣੀ ਹੈ ਜਾਂ ਕੁਛ ਵੀ ਕਰਨਾ, ਠੀਕ ਹੈ। ਹੁਣ ਜੇ ਇਹੋ ਜਿਹਾ ਕੋਈ ਤਰੀਕਾ ਨਹੀਂ ਜਾਂ ਬਹੁਤ ਘੱਟ ਤਰੀਕੇ ਹੈ ਜਿਹੜੇ ਉਹਦੇ ਖਿਆਲ 'ਚ ਆਉਣਗੇ ਵੀ ਕੁਦਰਤ ਦਾ, ਸਾਰੇ ਕੁਦਰਤ ਦੇ ਕਾਨੂੰਨਾਂ ਦਾ ਧਿਆਨ ਕਰਕੇ ਰੱਖਿਆ ਜਾਵੇ ਅਤੇ ਆਪਾਂ ਫੇਰ ਆਪਦੇ ਗੋਲ ਨੂੰ ਅਚੀਵ ਕਰ ਸਕੀਏ। ਇਹ ਜਿਹੇ ਬਹੁਤ ਘੱਟ ਤਰੀਕੇ ਹੋਣਗੇ। ਜ਼ਿਆਦਾਤਰ ਉਹਦੇ ਗੋਲ ਅਤੇ ਉਹਦੇ ਜਿਹੜੇ ਟੈਕਨੀਕ ਲਾਊਗਾ ਉਹ ਉਹ ਇਹ ਹੀ ਹੋਣੀ ਹੈ ਵੀ ਉਹ ਬੰਦਾ ਆਪਦੇ ਗੋਲ ਨੂੰ ਹਾਸਲ ਕਰਨ ਵਾਸਤੇ ਕਿਸੇ ਵੀ ਚੀਜ਼ ਦੀ ਬਲੀ ਦੇ ਦੂ, ਆਪਦੇ ਸਰੀਰ ਦੀ ਵੀ ਬਲੀ ਦੇਣ ਤੱਕ ਜਾਊ। ਸਰੀਰ ਬਲੀ ਦੇਣ ਦਾ ਮਤਲਬ ਉਹ ਆਪ ਕੋਈ ਗਲ ਨਹੀਂ ਵੱਢਣਾ ਉਹਨੇ ਆਪਦਾ, ਉਸ ਨੇ ਆਪਣੇ ਸਰੀਰ ਨੂੰ ਨਸ਼ੇ 'ਤੇ ਲਾ ਲੈਣਾ, ਇੱਥੇ ਉਹਨੇ ਗੰਦ ਭਰ ਲੈਣਾ।
ਇੱਥੇ ਉਹਨੇ ਲਾਲਚ ਪੈਦਾ ਕਰ ਲੈਣਾ ਆਪਦੇ ਗੋਲ ਨੂੰ ਹਾਸਲ ਕਰਨ ਦੇ ਵਾਸਤੇ, ਕੁਛ ਵੀ ਕਰਨ ਦੇ ਵਾਸਤੇ। ਬਸ ਉਹਨੇ ਕੁਦਰਤ ਦੇ ਕਾਨੂੰਨ ਨੂੰ ਨਹੀਂ ਬਸ ਮੰਨਣਾ, ਉਹਨੇ ਸਿਰਫ ਆਪਦੇ ਗੋਲ ਨੂੰ ਹਾਸਲ ਕਰਨ ਦੇ ਵਾਸਤੇ ਬੰਦੇ ਨੇ ਸਾਰੀਆਂ ਚੀਜ਼ਾਂ ਦਾਅ 'ਤੇ ਲਾ ਦੇਣੀਆਂ। ਇਸ ਗੱਲ ਨੂੰ ਧਿਆਨ 'ਚ ਰੱਖਿਓ ਵੀ ਉਸ ਬੰਦੇ ਨੇ ਆਪਦੇ ਗੋਲ ਨੂੰ ਹਾਸਲ ਕਰਨ ਵਾਸਤੇ, ਪੈਸੇ ਕਮਾਉਣ ਦੇ ਵਾਸਤੇ ਕੁਦਰਤ ਦਾ ਨਾਸ਼ ਕਰ ਦੇਣਾ। ਇਸ ਗੱਲ ਨੂੰ ਧਿਆਨ 'ਚ ਰੱਖਿਓ। ਕਿਵੇਂ ਹੁਣ ਦੇਖਦੇ ਆਪਾਂ। ਉਹਨੇ ਸੌ ਕਰੋੜ ਦਾ ਟਾਰਗੇਟ ਰੱਖਿਆ, ਉਹਨੇ ਕੋਈ ਫੈਕਟਰੀ ਲਾਈ। ਹੁਣ ਫੈਕਟਰੀ ਲਾਉਣ ਦੇ ਵੇਲੇ ਉੱਥੇ ਜਦੋਂ ਸਾਰਿਆਂ ਤੋਂ ਪਹਿਲਾਂ ਥਾਂ ਚਾਹੀਦਾ, ਜ਼ਮੀਨ ਚਾਹੀਦੀ ਹੈ ਸਾਫ਼, ਉੱਥੇ ਲੱਖਾਂ ਤਾਂ ਨਹੀਂ ਚਲੋ ਹਜ਼ਾਰਾਂ ਦਰੱਖਤ ਵੱਢੇ ਉਹਨੇ, ਸੈਂਕੜੇ ਦਰੱਖਤ ਵੱਢੇ, ਹਜ਼ਾਰਾਂ ਜਨੌਰਾਂ ਦੀ, ਜਾਨਵਰਾਂ ਦੀ, ਛੋਟੇ ਛੋਟੇ ਪਸ਼ੂਆਂ ਪੰਛੀਆਂ ਦੀ ਉਹਨਾਂ ਨੇ ਮੌਤ ਕੀਤੀ। ਉੱਥੋਂ ਉਹਨਾਂ ਦਾ ਥਾਂ ਟਿਕਾਣਾ ਬਦਲਿਆ ਉਹਨੇ, ਉਹ ਕੀਤਾ। ਫਿਰ ਉੱਥੇ ਜਿਹੜਾ ਉਹਨੇ ਕੰਸਟਰਕਸ਼ਨ ਵਰਕ ਕੀਤਾ, ਉਹਦੇ ਨਾਲ ਕੁਦਰਤ ਦਾ ਨਾਸ਼ ਹੋਇਆ, ਉਹਦੇ ਨਾਲ ਵੀ ਬਹੁਤ ਕਹਿ ਲਓ ਨੁਕਸਾਨ ਹੋਇਆ, ਠੀਕ ਹੈ। ਦੂਜਾ, ਹੁਣ ਬੰਦਾ ਸਰਵਾਈਵ ਵੀ ਸਰਵਾਈਵ ਵੀ ਕਰਨਾ ਜਦੋਂ ਬੰਦੇ ਨੇ, ਉੱਥੇ ਬੰਦਾ ਹਜ਼ਾਰ ਸਕੁਏਅਰ ਫੁੱਟ ਦੇ ਵਿੱਚ ਵੀ ਕਰ ਲੈਂਦਾ, ਪੰਜ ਸੌ ਦੇ ਵਿੱਚ ਵੀ ਕਰ ਲੈਂਦਾ, ਕਿੱਥੇ ਬੰਦਾ ਚਾਰ ਹਜ਼ਾਰ ਸਕੁਏਅਰ ਫੁੱਟ ਕਰਦਾ ਇੱਕ ਥਾਂ ਦੇ ਵਿੱਚ ਹੀ। ਉਹਨਾਂ ਕਹਿ ਲਓ ਪੈਸਿਆਂ ਦੀ ਦੌੜ ਦੇ ਪਿੱਛੇ, ਬੰਦੇ ਦੀ ਬਣਾਈ ਹੋਈ ਚੀਜ਼ ਦੇ ਪਿੱਛੇ, ਪਰਮਾਤਮਾ ਦੀ ਬਣਾਈ ਹੋਈ ਚੀਜ਼ ਨੂੰ, ਕੁਦਰਤ ਦੀ ਬਣਾਈ ਹੋਈ ਚੀਜ਼ ਨੂੰ ਬੰਦਾ ਬਲੀ ਦੇ ਦਿੰਦਾ, ਆਪਦੇ ਸਰੀਰ ਨੂੰ ਨਸ਼ੇ 'ਤੇ ਲਾ ਲੈਂਦਾ। ਸਰੀਰ ਦੀ ਕੀਮਤ ਕੀ ਹੈ? ਆਹ ਦੰਦਾਂ ਦੀ ਕੀਮਤ ਉਸ ਨੂੰ ਪੁੱਛ ਕੇ ਦੇਖੋ ਜਿਹੜੇ ਦੇ ਇੱਕ ਦੰਦ ਵੀ ਨਹੀਂ ਰਿਹਾ। ਅੱਖਾਂ ਦੀ ਕੀਮਤ ਉਹਨੂੰ ਪੁੱਛ ਕੇ ਦੇਖੋ ਜਿਹਦੇ ਜਿਹਨੂੰ ਘੱਟ ਦਿਸਣ ਲੱਗ ਗਿਆ ਜਾਂ ਜਿਹਦੇ ਅੱਖਾਂ ਹੈ ਹੀ ਨਹੀਂ। ਅਸਲ ਵਿੱਚ ਤਾਂ ਉਹਨੂੰ ਵੱਧ ਕੀਮਤ ਪਤਾ ਹੋਊ ਜਿਹੜੇ ਨੂੰ ਪਹਿਲਾਂ ਦੀਂਹਦਾ ਸੀ, ਹੁਣ ਜਮਾਂ ਨਹੀਂ ਦੀਂਹਦਾ, ਠੀਕ ਹੈ। ਆਹ ਸਰੀਰ ਦੀ ਕੀਮਤ, ਆਹ ਹੱਥਾਂ ਦੀ ਕੀਮਤ ਉਹਨੂੰ ਪੁੱਛ ਕੇ ਦੇਖੋ ਜਿਹਦੇ ਹੱਥ ਹੈ ਨਹੀਂ ਜਾਂ ਹੱਥ ਵੱਢੇ ਗਏ। ਲੱਤਾਂ ਦੀ ਕੀਮਤ ਉਹਨੂੰ ਪੁੱਛੋ ਜਿਹਦੀ ਲੱਤ ਟੁੱਟੀ ਹੈ। ਸਦਾ ਕਰਕੇ, ਇਸ ਕਰਕੇ ਵੀ ਇਹਦਾ ਧਿਆਨ ਰੱਖਿਓ ਵੀ ਸਦਾ ਵਾਸਤੇ ਹੀ ਕੁਦਰਤ ਦਾ ਕਾਨੂੰਨ ਉਸ ਦੇ ਉਲਟ ਨਹੀਂ ਚੱਲਣਾ ਚਾਹੀਦਾ ਬੰਦੇ ਨੂੰ ਕਦੇ ਵੀ। ਆਪਦੀ ਜੇਬ ਭਰਨ ਦੇ ਵਾਸਤੇ ਬੰਦਾ ਕੁਦਰਤ ਦੇ ਕਾਨੂੰਨ ਦੇ ਨਾਲ ਖੇਡਦਾ, ਇਸ ਗੱਲ ਦਾ ਧਿਆਨ ਰੱਖਿਓ। ਅਤੇ ਤੁਸੀਂ ਤਾਂ ਨਹੀਂ ਕਿਤੇ ਆਪਦੇ ਜੇਬ ਭਰਨ ਦੇ ਵਾਸਤੇ ਕੁਦਰਤ ਦੇ ਕਾਨੂੰਨ ਦੇ ਨਾਲ ਖੇਡ ਰਹੇ, ਇਸ ਗੱਲ ਨੂੰ ਤੁਸੀਂ ਹੁਣ ਧਿਆਨ 'ਚ ਰੱਖਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।